ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਇਹਦੇ ਘਰ ਦਾ ਨੀ। ਜਦੋਂ ਪਾਵਾਂ ਮੈਂ ਲਾਦੇ ਲਾਦੇ ਕਰਦਾ ਨੀ, ਜਦੋਂ ਪਾਵਾਂ ਮੈਂ ਲਾਦੇ ਲਾਦੇ ਕਰਦਾ ਨੀ, ਜਦੋਂ ਪਾਵਾਂ ਮੈਂ ਲਾਦੇ ਲਾਦੇ ਕਰਦਾ ਨੀ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਨੱਕ ਵਾਲਾ ਲੌਂਗ ਇਹਦੇ ਬਾਪ ਦਾ ਨੀ। ਜਦੋਂ ਪਾਵਾਂ ਮੈਂ ਟੇਢਾ ਟੇਢਾ ਝਾਕਦਾ ਨੀ, ਜਦੋਂ ਪਾਵਾਂ ਮੈਂ ਟੇਢਾ ਟੇਢਾ ਝਾਕਦਾ ਨੀ, ਜਦੋਂ ਪਾਵਾਂ ਮੈਂ ਟੇਢਾ ਟੇਢਾ ਝਾਕਦਾ ਨੀ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਪੈਰਾਂ ਦੀ ਪੰਜੇਬ ਮੇਰੀ ਸੱਸ ਦੀ ਨੀ। ਜਦੋਂ ਪਾਵਾਂ ਮੈਂ ਮਿੰਨਾ ਮਿੰਨਾ ਹੱਸਦੀ ਨੀ, ਜਦੋਂ ਪਾਵਾਂ ਮੈਂ ਮਿੰਨਾ ਮਿੰਨਾ ਹੱਸਦੀ ਨੀ।